ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋਸ਼ਲ ਮੀਡੀਆ ਤੇ ਇੱਕ ਨਵਾਂ ਟ੍ਰੈਂਡ ਵਾਇਰਲ ਹੋਇਆ, ਜਿਹਨੇ ਹਰੇਕ ਚੀਜ਼ ਨੂੰ ਪ੍ਰਭਾਵਿਤ ਕੀਤਾ, ਜਿਹਨੇ ਇੱਕ ਇੱਕ ਚੀਜ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਅੱਜ ਕੱਲ੍ਹ ਹਰ ਪਾਸੇ ਇਸੇ ਚੀਜ਼ ਦੀ ਗੱਲ ਚੱਲ ਰਹੀ ਹੈ। ਆਖਿਰ ਇਹ ਟ੍ਰੈਂਡ ਕੀ ਹੈ? ਇਸ ਦਾ ਨਾਮ ਹੈ Ghibli art. ਇੰਸਟਾਗ੍ਰਾਮ ਉੱਤੇ ਇਹੋ ਜਿਹੇ ਮੀਮਸ ਵਾਇਰਲ ਹੋ ਰਹੇ ਨੇ ਕਿ ਜੇਕਰ ਤੁਸੀਂ Ghibli art ਦੀ ਵਰਤੋਂ ਨਹੀਂ ਕੀਤੀ ਤਾਂ ਤੁਸੀਂ ਇਸ ਧਰਤੀ ਉੱਤੇ ਰਹਿਣ ਦੇ ਕਾਬਿਲ ਹੀ ਨਹੀਂ, ਤੁਸੀਂ ਇਸ ਧਰਤੀ ਦਾ ਕੋਈ ਮਜ਼ਾ ਲਿਆ ਹੀ ਨਹੀਂ। ਆਖਿਰ ਕੀ ਹੈ ਇਹ Ghibli art? ਕਿਉਂ ਇੰਨਾ ਜ਼ਿਆਦਾ ਇਹ ਵਾਇਰਲ ਹੋ ਰਿਹਾ? ਕਿਉਂ ਲੋਕ ਇੰਨੇ ਜ਼ਿਆਦਾ ਇਹਦੇ ਮਗਰ ਪਾਗਲ ਹੋ ਰਹੇ ਨੇ? Ghibli art ਦੇ ਵਿੱਚ ਵਰਤੀ ਜਾਣ ਵਾਲੀ ਤੁਹਾਡੀ ਇਨਫੋਰਮੇਸ਼ਨ ਦਾ ਆਰਟੀਫਿਸ਼ੀਅਲ ਇੰਟੈਲੀਜੈਂਟ ਕਿਸ ਤਰ੍ਹਾਂ ਉਪਯੋਗ ਕਰ ਸਕਦਾ ਹੈ? Ghibli art ਦੀ ਸ਼ੁਰੂਆਤ ਕਿਹਨੇ ਕੀਤੀ? ਜੁੜੇ ਰਹੋ ਇਸ ਵੀਡੀਓ ਦੇ ਨਾਲ ਤੇ ਆਪਾਂ ਪੂਰੀ ਜਾਣਕਾਰੀ ਇਕੱਠੀ ਕਰਾਂਗੇ Ghibli art ਬਾਰੇ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ Ghibli art ਹੈ ਕੀ। ਤੁਹਾਡੀ ਕੋਈ ਵੀ ਇਮੇਜ ਨੂੰ ਕਾਰਟੂਨ ਦੇ ਵਿੱਚ ਬਦਲਣ ਦੀ ਤਕਨੀਕ ਨੂੰ ਕਹਿੰਦੇ ਨੇ Ghibli art। ਜਿਵੇਂ ਕਿ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ, ਸੰਜੇ ਦੱਤ ਤੇ ਸਰਕਿਟ ਦੀ ਇਹ ਫੋਟੋ ਮੈਂ ਚੈਟ ਜੀਪੀਟੀ ਉੱਤੇ ਪਾਈ ਤੇ ਨਾਲ ਇੱਕ ਪ੍ਰੋਂਪਟ ਲਿਖਿਆ, "Create this to Ghibli art", ਤਾਂ ਮੈਨੂੰ ਚੈਟ ਜੀਪੀਟੀ ਨੇ ਇਸ ਤਰ੍ਹਾਂ ਕਾਰਟੂਨਿਸ਼ ਫੋਟੋ ਤਿਆਰ ਕਰਕੇ ਦੇ ਦਿੱਤੀ। ਇਹਦੇ ਵਿੱਚ ਸਿਰਫ ਇੱਕ ਤੋਂ ਦੋ ਮਿੰਟ ਦਾ ਸਮਾਂ ਲੱਗਿਆ। ਇਹਦੇ ਵਿੱਚ ਦੇਖੋ, ਇੱਕ ਮੱਧਮ ਕਲਰਸ ਤੇ ਇੱਕ ਸੋਹਣਾ ਪੋਰਟਰੇਟ ਤਿਆਰ ਕਰਕੇ ਚੈਟ ਜੀਪੀਟੀ ਨੇ ਸਾਨੂੰ ਦੇ ਦਿੱਤਾ। ਪਹਿਲਾਂ ਇਹੀ ਤਕਨੀਕ ਹੱਥਾਂ ਨਾਲ, ਯਾਨੀ ਕਿ ਪੈਨਸਲ, ਰਬੜ, ਸ਼ਾਰਪਨਰ ਦੀ ਮਦਦ ਨਾਲ, ਕਲਰਸ ਦੀ ਮਦਦ ਨਾਲ ਹੱਥਾਂ ਨਾਲ ਡਰਾਅ ਕਰਦੇ ਸੀ, ਆਰਟਿਸਟ ਬਣਾਉਂਦੇ ਸੀਗੇ। ਪਰ ਹੁਣ ਨਵੀਂ ਤਕਨੀਕ ਆਉਣ ਦੇ ਨਾਲ, ਏ ਆਈ ਦੇ ਆਉਣ ਨਾਲ ਇਸ ਤਕਨੀਕ ਨੂੰ ਹੁਣ ਹਰੇਕ ਬੰਦਾ ਆਪਣੇ ਘਰੇ ਬੈਠਾ ਉਪਯੋਗ ਕਰ ਰਿਹਾ। ਫਿਰ ਮੈਂ ਸ਼ਾਹਰੁਖ ਖਾਨ ਦੀ ਇੱਕ ਆਈਕੋਨਿਕ ਪਿਕਚਰ ਨੂੰ ਪਾਇਆ, ਫਿਰ ਮੈਂ ਲਿਖਿਆ "And try this for Ghibli style art", ਤਾਂ ਉਹਨਾਂ ਨੇ ਮੈਨੂੰ ਇੱਕ ਤੋਂ ਦੋ ਮਿੰਟ ਦੇ ਸਮੇਂ ਅੰਦਰ ਸ਼ਾਹਰੁਖ ਖਾਨ ਦੀ ਇੱਕ ਸੋਹਣੀ ਜਿਹੀ ਕਾਰਟੂਨਿਸ਼ ਫੋਟੋ ਤਿਆਰ ਕਰਕੇ ਦੇ ਦਿੱਤੀ। ਐਸੇ ਤਰ੍ਹਾਂ ਫਿਰ ਮੈਂ ਟਰੰਪ ਦੀ ਫੋਟੋ ਪਾਈ, ਉਹਨਾਂ ਨੇ ਮੈਨੂੰ ਟਰੰਪ ਦੀ ਫੋਟੋ ਵੀ ਤਿਆਰ ਕਰਕੇ ਦੇ ਦਿੱਤੀ। ਪਰ ਇਹ ਤਿੰਨ ਅਟੈਂਪਟ ਹੋਣ ਤੋਂ ਬਾਅਦ ਜਦੋਂ ਮੈਂ ਆਰ ਡੀ ਏ ਦੀ ਡਾਕਟਰ ਡੂਮ ਵਾਲੀ ਫੋਟੋ ਪਾਈ, ਉਹ ਕਹਿੰਦੇ ਅਸੀਂ ਇਸ ਫੋਟੋ ਨੂੰ ਨਹੀਂ ਤਿਆਰ ਕਰ ਸਕਦੇ ਕਿਉਂਕਿ ਇਹ ਸਾਡੀ ਪਾਲਿਸੀ ਦੇ ਅਧੀਨ ਨਹੀਂ ਆਉਂਦਾ। ਉਸ ਤੋਂ ਬਾਅਦ ਫਿਰ ਮੈਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਫੋਟੋ ਪਾਈ ਦੋ ਵਾਰੀ, ਉਹਨਾਂ ਨੇ ਨਹੀਂ ਤਿਆਰ ਕਰਕੇ ਦਿੱਤੀ। ਯਾਨੀ ਕਿ ਤਿੰਨ ਚਾਂਸ ਆਪਾਂ ਨੂੰ ਮਿਲਦੇ ਨੇ ਨਵੀਂ I D ਤੇ। ਉਸ ਤੋਂ ਬਾਅਦ ਚੈਟ ਜੀਪੀਟੀ ਕਹਿੰਦਾ ਵੀ ਇਹਦਾ ਪੇਡ ਵਰਜ਼ਨ ਲਓ, ਅਸੀਂ ਫਿਰ ਤੁਹਾਨੂੰ ਫੋਟੋ ਤਿਆਰ ਕਰਕੇ ਦੇਵਾਂਗੇ। ਪਰ ਅਸੀਂ ਤੁਹਾਨੂੰ ਇਸ ਵੀਡੀਓ ਦੇ ਅੱਗੇ ਦੱਸਣ ਜਾ ਰਹੇ ਹਾਂ ਕਿ ਤੁਸੀਂ ਕਿਸ ਤਰ੍ਹਾਂ ਇਸ ਚੈਟ ਜੀਪੀਟੀ ਉੱਤੋਂ ਫ੍ਰੀ ਵਿੱਚ ਇਹ ਤਿਆਰ ਕਰ ਸਕਦੇ ਹੋ। ਤੇ ਅੱਗੇ ਆਪਾਂ ਇਹ ਵੀ ਗੱਲ ਕਰਾਂਗੇ, ਇਸ ਤਰ੍ਹਾਂ ਫੋਟੋਆਂ ਨੂੰ ਤਿਆਰ ਕਰਵਾਉਣਾ ਸਾਡੇ ਲਈ ਹਾਨੀਕਾਰਕ ਹੈ ਜਾਂ ਨਹੀਂ। ਸੋ ਇਹੀ ਫੋਟੋ ਜਦੋਂ ਮੈਂ grok A I ਉੱਤੇ ਜਾ ਕੇ, ਏਲੋਨ ਮਸਕ ਦਾ ਜਿਹੜਾ ਗਰੋਕ ਹੈ, ਉਹਦੇ ਉੱਤੇ ਜਾ ਕੇ ਫੋਟੋ ਤਿਆਰ ਕੀਤੀ ਸੰਤ ਭਿੰਡਰਾਂ ਵਾਲਿਆਂ ਦੀ, ਤਾਂ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਦੀ ਫੋਟੋ ਬਣਾ ਕੇ ਦੇ ਦਿੱਤੀ ਜੋ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਸੋ ਫਿਰ ਮੈਂ ਸ਼ਾਹਰੁਖ ਖਾਨ ਤੇ ਸਲਮਾਨ ਖਾਨ ਦੀ ਫੋਟੋ ਨੂੰ ਪਾਇਆ, ਜਿਹੜੀ ਮੈਂ ਚੈਟ ਜੀਪੀਟੀ ਤੇ ਪਾਈ ਸੀ, ਪਰ ਉਹਨਾਂ ਦੀ ਪਾਲਿਸੀ ਦੇ ਅਧੀਨ ਉਹਨਾਂ ਨੇ ਮੈਨੂੰ ਨਹੀਂ ਬਣਾ ਕੇ ਦਿੱਤੀ। ਜਦੋਂ ਮੈਂ ਗਰੋਕ ਉੱਤੇ ਪਾਈ ਤਾਂ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਦੀ ਫੋਟੋ ਇੱਕ ਤਿਆਰ ਕਰਕੇ ਦੇ ਦਿੱਤੀ। ਸੋ Ghibli art ਇੱਕ ਇੰਟਰਸਟਿੰਗ ਚੀਜ਼ ਹੈ, ਮਜ਼ੇਦਾਰ ਚੀਜ਼ ਹੈ। ਇਹਦੇ ਫਾਊਂਡਰ ਕੌਣ ਨੇ?
ਇਹ ਕਿੱਥੇ ਸਟਾਰਟ ਹੋਈ? Ghibli art ਦੇ ਤਿੰਨ ਜਣੇ ਫਾਊਂਡਰ ਨੇ ਟੋਕੀਓ ਦੇ ਜਾਪਾਨ ਸ਼ਹਿਰ ਵਿੱਚ ਇਹਦੀ ਖੋਜ ਕੀਤੀ ਸੀ, ਜੋ ਕਿ ਉੱਨੀ ਸੌ ਪਚਾਸੀ ਵਿੱਚ ਖੋਜ ਕੀਤੀ ਸੀ। ਉਹ ਤਿੰਨ ਕਿਹੜੇ-ਕਿਹੜੇ ਨੇ? ਉਹਨਾਂ ਦੇ ਨਾਮ ਕੁਝ ਇਸ ਤਰ੍ਹਾਂ ਨੇ: ਹਾਯਾਓ ਮਿਆਜ਼ਾਕੀ, ਇਸਾਓ ਤਾਕਾਹਾਤਾ ਐਂਡ ਤੋਸ਼ੀਓ ਸੁਜ਼ੂਕੀ। ਇਹਨਾਂ ਤਿੰਨਾਂ ਨੇ ਰਲ ਕੇ ਇਸ Ghibli art ਦੀ ਉਪਯੋਗ ਕਰਕੇ ਉਦੋਂ ਐਨੀਮੇ ਬਣਾਏ ਸੀਗੇ, ਉਦੋਂ ਮੂਵੀਜ਼ ਤਿਆਰ ਕੀਤੀਆਂ ਸੀ। ਐਨੀਮੇ ਦੇ ਅੰਦਰ ਸਾਰੀਆਂ ਉਹ ਮੂਵੀਜ਼ ਹੱਥ ਨਾਲ ਡਰਾਇੰਗ ਤਿਆਰ ਕਰਕੇ ਫੇਰ ਬਣਾਈਆਂ ਗਈਆਂ ਸੀ। ਹੁਣ ਜਾਣਦੇ ਹਾਂ, ਜਦੋਂ ਚੈਟ ਜੀਪੀਟੀ ਤੋਂ ਹੀ ਪੁੱਛਿਆ ਗਿਆ ਕੋਈ ਵੀ ਆਪਣੀ ਪਰਸਨਲ ਫੋਟੋਜ਼ A I ਨੂੰ ਸ਼ੇਅਰ ਕਰ ਰਿਹਾ ਕਿ ਇਹ ਸੇਫ ਹੈ ਜਾਂ ਨਹੀਂ, ਤਾਂ ਚੈਟ ਜੀਪੀਟੀ ਨੇ ਦੱਸਿਆ ਕਿ ਨਹੀਂ, ਇਹ ਕਿਸੇ ਤਰ੍ਹਾਂ ਵੀ ਸੇਫ ਨਹੀਂ ਹੈ। ਇਹ ਜੋ ਫੋਟੋ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਉਹਨਾਂ ਤੋਂ ਸਵਾਲ ਪੁੱਛਿਆ ਗਿਆ ਹੈ ਚੈਟ ਜੀਪੀਟੀ ਤੋਂ ਤੇ ਉਹਨਾਂ ਨੇ ਇਸ ਤਰ੍ਹਾਂ ਉੱਤਰ ਦਿੱਤਾ ਹੈ। ਸੋ ਤੁਸੀਂ ਆਪ ਅੰਦਾਜ਼ਾ ਲਾਓ ਕਿ ਚੈਟ ਜੀਪੀਟੀ ਆਪ ਖੁਦ ਕਹਿ ਰਿਹਾ ਹੈ ਕਿ ਕੋਈ ਵੀ ਪਰਸਨਲ ਇਨਫੋਰਮੇਸ਼ਨ, ਕਿਸੇ ਤਰ੍ਹਾਂ ਦੀ ਕੋਈ ਫੋਟੋ ਤੁਹਾਨੂੰ ਕਿਸੇ ਵੀ A I ਨਾਲ ਸਾਂਝੀ ਨਹੀਂ ਕਰਨੀ ਚਾਹੀਦੀ, ਪਰ ਫੇਰ ਵੀ ਆਪਾਂ ਸਾਂਝੀਆਂ ਕਰਦੇ ਹਾਂ। ਪਰ ਇਹਦੇ ਤੇ ਇੱਕ ਗੱਲ ਨਿਕਲ ਕੇ ਆਉਂਦੀ ਹੈ ਕਿ ਜਿਹੜੇ ਟਰਸਟਡ ਟੂਲਸ ਨੇ, ਜਿਹੜੇ ਚੰਗੇ ਟੂਲਸ ਨੇ, ਜਿਵੇਂ chat G P T, Grok, DeepSeek, Perplexity, ਆਮ ਚੱਲਣ ਵਾਲੇ ਟੂਲਸ ਨੇ ਜਿਨ੍ਹਾਂ ਤੇ ਆਪਾਂ ਨੂੰ ਭਰੋਸਾ ਹੈਗਾ, ਜਿਨ੍ਹਾਂ ਉੱਤੇ ਸਰਕਾਰਾਂ ਵੀ ਭਰੋਸਾ ਕਰਦੀਆਂ ਨੇ, ਸੋ ਇਹਨਾਂ ਉੱਤੇ ਆਪਾਂ ਆਪਣਾ ਡਾਟਾ ਸ਼ੇਅਰ ਕਰ ਸਕਦੇ ਹਾਂ, ਪਰ ਕਿਸੇ ਵੀ ਹੋਰ ਅਦਰ ਪਾਰਟੀ ਟੂਲਸ ਉੱਤੇ ਆਪਾਂ ਕਿਸੇ ਤਰ੍ਹਾਂ ਦਾ ਭਰੋਸਾ ਨਹੀਂ ਕਰਨਾ। ਅੱਜ ਦੇ ਸਮੇਂ ਅੰਦਰ A I ਬਹੁਤ ਹੀ ਪ੍ਰਭਾਵਸ਼ਾਲੀ ਹੈ। ਹਰੇਕ ਦੂਸਰਾ ਇਨਸਾਨ, ਹਰੇਕ ਪਹਿਲਾ ਇਨਸਾਨ ਸਿਰਫ A I ਦੀ ਗੱਲ ਕਰ ਰਿਹਾ ਤੇ A I ਦੇ ਉੱਤੇ ਟੂਲਸ ਹੀ ਟੂਲਸ ਸਾਨੂੰ ਇੰਟਰਨੈਟ ਉੱਤੇ ਮਿਲ ਜਾਣਗੇ। ਕਿਸੇ ਵੀ third party A I tool ਦੇ ਵਿੱਚ ਅਸੀਂ ਆਪਣੀ ਇਨਫੋਰਮੇਸ਼ਨ ਨਹੀਂ ਪਾਉਣੀ। ਇਹ ਇਨਫੋਰਮੇਸ਼ਨ ਸਾਡੀ ਉਹ ਅੱਗੇ ਕੰਪਨੀਆਂ ਨੂੰ ਵੇਚ ਸਕਦੇ ਨੇ, ਜਿਹੜੀਆਂ ਕੰਪਨੀਆਂ ਸਾਡੇ ਡਾਟੇ ਨੂੰ ਗਲਤ ਇਸਤੇਮਾਲ ਕਰ ਸਕਦੀਆਂ ਨੇ, ਜਿਨ੍ਹਾਂ ਨਾਲ ਸਾਡੀ ਦੇਸ਼ ਦੀ ਸਿਕਿਉਰਿਟੀ ਨੂੰ ਵੀ ਖਤਰਾ ਹੋ ਸਕਦਾ ਹੈ। ਸੋ ਸਾਨੂੰ ਇਸ ਗੱਲਾਂ ਦਾ ਧਿਆਨ ਵਿੱਚ ਰੱਖ ਕੇ A I ਉੱਤੇ ਆਪਣਾ ਮਨੋਰੰਜਨ ਕਰਨਾ ਚਾਹੀਦਾ ਹੈ। ਸੋ Ghibli art ਜੇਕਰ ਤੁਸੀਂ ਤਿਆਰ ਕਰਵਾਉਣਾ ਤਾਂ grok A I ਤੋਂ ਕਰਵਾ ਲਓ, ਜੋ ਕਿ ਬਿਲਕੁਲ ਫ੍ਰੀ ਤਿਆਰ ਕਰਕੇ ਦਿੰਦਾ। ਹਾਂ, ਇਹਦੀ ਕੁਆਲਿਟੀ ਚੈਟ ਜੀਪੀਟੀ ਦੇ ਨਾਲ ਮੈਚ ਨਹੀਂ ਕਰਦੀ, ਸੋ ਕੁਆਲਿਟੀ ਡਾਊਨ ਹੈ, ਪਰ ਇੱਕ ਕੰਮ ਚਲਾਊ ਤੁਹਾਡਾ ਕੰਮ ਚੱਲ ਜੂਗਾ। ਪਰ ਜੇਕਰ ਤੁਸੀਂ Ghibli art chat G P T ਤੋਂ ਬਣਵਾਉਣਾ ਤਾਂ ਸਾਹਮਣੇ ਦਿੱਤੀ ਫੋਟੋ ਦੇ ਵਿੱਚ ਸਟੈਪ ਦੱਸੇ ਗਏ ਨੇ, ਉਹਨਾਂ ਸਟੈਪਸ ਦੇ ਰਾਹੀਂ ਤੁਸੀਂ ਆਪਣੀ ਫ੍ਰੀ ਪਿਕ ਤਿਆਰ ਕਰਵਾ ਸਕਦੇ ਹੋ। ਪਰ ਜਿੰਨਾ ਹੋ ਸਕੇ A I ਦੇ ਨਾਲ ਪਰਹੇਜ਼ ਕਰੋ, A I ਉੱਤੇ ਜ਼ਿਆਦਾ ਭਰੋਸਾ ਨਾ ਕਰੋ। ਸੋ ਹੁਣ ਗੱਲ ਕਰਦੇ ਹਾਂ ਕਿ ਆਖਰ ਚੈਟ ਜੀਪੀਟੀ ਨੂੰ Ghibli art ਲਿਆਉਣ ਦੀ ਲੋੜ ਕਿਉਂ ਪਈ। ਜਦੋਂ ਆਪਾਂ ਕੋਈ ਵੀ ਐਪ ਡਾਊਨਲੋਡ ਕਰਦੇ ਹਾਂ ਤਾਂ ਉਹ ਆਪਣੇ ਤੋਂ ਪਰਮਿਸ਼ਨ ਮੰਗਦਾ ਹੈ ਕਿ ਸਾਨੂੰ ਮਾਈਕਰੋਫੋਨ ਦੀ ਪਰਮਿਸ਼ਨ ਦਿੱਤੀ ਜਾਵੇ, ਸਾਨੂੰ ਗੈਲਰੀ ਦੇਖਣ ਦੀ ਪਰਮਿਸ਼ਨ ਮਿਲੇ, ਸਾਨੂੰ ਕੰਟੈਕਟਸ ਦੇਖਣ ਦੀ ਪਰਮਿਸ਼ਨ ਮਿਲੇ। ਪਰ ਜ਼ਿਆਦਾਤਰ ਆਪਾਂ ਕੀ ਕਰਦੇ ਹਾਂ, ਇਹ ਪਰਮਿਸ਼ਨ ਡਿਨਾਈ ਕਰ ਦਿੰਦੇ ਹਾਂ, ਜਿਹਦੇ ਨਾਲ ਕੀ ਹੈ, ਇਹ ਚੈਟ ਜੀਪੀਟੀ ਹੋ ਗਿਆ ਜਾਂ ਓਪਨ ਏਆਈ ਹੋ ਗਿਆ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਟੂਲ ਆਪਣੀ ਕਿਸੇ ਵੀ ਡਿਟੇਲ ਨੂੰ ਨਹੀਂ ਪੜ੍ਹ ਸਕਦਾ, ਕਿਸੇ ਵੀ ਆਪਣੀ ਇਨਫੋਰਮੇਸ਼ਨ ਨੂੰ ਨਹੀਂ ਪੜ੍ਹ ਸਕਦਾ। ਉਹਦੇ ਨਾਲ ਇਹਨਾਂ ਕੋਲੇ ਕੋਈ ਵੀ ਇਨਫੋਰਮੇਸ਼ਨ ਨਹੀਂ ਜਾਂਦੀ। ਜੇਕਰ ਇਹਨਾਂ ਕੋਲੇ ਕੋਈ ਇਨਫੋਰਮੇਸ਼ਨ ਨਾ ਜਾਊਗੀ, ਜੇਕਰ ਇਹਨਾਂ ਕੋਲੇ ਕੋਈ ਡਾਟਾ ਨਾ ਜਾਊਗਾ, ਤਾਂ ਇਹ ਹੋਰ ਜ਼ਿਆਦਾ ਪੜ੍ਹਾਈ ਕਿਵੇਂ ਕਰਨਗੇ? ਇਹ ਪੜ੍ਹਾਈ ਕਰਕੇ ਹੋਰ ਜ਼ਿਆਦਾ ਬਲਵਾਨ ਕਿਵੇਂ ਬਣਨਗੇ? ਇਸ ਲਈ ਇਹਨਾਂ ਨੇ Ghibli art ਤਿਆਰ ਕੀਤੀ। ਇਹਦੇ ਵਿੱਚ ਕੀ ਹੈ, ਆਪਣੀ ਫੋਟੋ ਪਾਓ ਤੇ ਆਪਾਂ ਨੂੰ ਇਹ Ghibli art ਤਿਆਰ ਕਰਕੇ ਦੇ ਦੇਣਗੇ। ਹੁਣ ਆਪਾਂ ਜਿਹੜੀ ਫੋਟੋ ਪਾ ਰਹੇ ਹਾਂ, ਉਹ ਉਹ ਫੋਟੋ ਇਹਨਾਂ ਕੋਲੇ ਹੁੰਦੀ ਪਈ ਹੈ ਸੇਵ। ਉਹ ਸੇਵ ਫੋਟੋ ਨੂੰ ਆਪਾਂ ਕਦੇ ਵੀ ਡਿਲੀਟ ਨਹੀਂ ਕਰ ਸਕਦੇ। ਉਹ ਸੇਵ ਫੋਟੋ ਨੂੰ ਆਪਾਂ ਇਹਨਾਂ ਨੂੰ ਕਹਿ ਨਹੀਂ ਸਕਦੇ ਕੁਛ ਵੀ ਵੀ ਸਾਡੀ ਫੋਟੋ ਨੂੰ ਆਪਣੇ ਕੰਮ ਲਈ ਨਾ ਵਰਤਿਓ। ਤੁਸੀਂ ਮੰਨ ਕੇ ਚੱਲੋ ਵੀ ਇੱਕ ਸੌ ਚਾਲੀ ਕਰੋੜ ਦੀ ਦੇਸ਼ ਦੀ ਆਬਾਦੀ ਹੈ ਤੇ ਇੱਕ ਸੌ ਚਾਲੀ ਕਰੋੜ ਬੰਦਾ ਆਪਣੀ ਫੋਟੋ ਪਾ ਰਿਹਾ, ਤਾਂ ਇਹਨਾਂ ਕੋਲੇ ਲੋਟ ਆਫ ਇਨਫੋਰਮੇਸ਼ਨ ਜਾ ਰਹੀ ਹੈ, ਜਿਹਦੇ ਨਾਲ ਇਹ ਆਪਣੇ A I ਨੂੰ ਪੜ੍ਹਾਈ ਕਰਾਉਣਗੇ, ਆਪਣੇ A I ਨੂੰ ਹੋਰ ਜ਼ਿਆਦਾ ਤਗੜਾ ਬਣਾਉਣਗੇ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਅੰਦਰ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦੱਬਿਓ, ਜਿਹਦੇ ਨਾਲ ਸਾਡੀ ਆਉਣ ਵਾਲੀ ਵੀਡੀਓ ਦਾ ਲਿੰਕ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਊਗਾ। ਤੇ ਬਣੇ ਰਹੋ ਸਾਡੇ ਨਾਲ, ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ, ਸਤਿ ਸ਼੍ਰੀ ਅਕਾਲ ਜੀ।